ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਲਈ ਇੱਕ ਵੱਡੀ ਨਿਊਜ਼ ਹੈ, ਧਿਆਨ ਨਾਲ ਸੁਣੋ, ਕਿਤੇ ਤੁਹਾਡਾ ਨੁਕਸਾਨ ਨਾ ਹੋ ਜਾਏ। ਇਹ ਉਹਨਾਂ ਲਈ ਇੱਕ ਵੱਡੀ ਖਬਰ ਹੈ ਜਿਹੜੇ ਰਾਸ਼ਨ ਕਾਰਡ ਧਾਰਕ ਹਨ। ਉਹ ਇਸ ਖਬਰ ਨੂੰ ਧਿਆਨ ਨਾਲ ਸੁਣੋ ਤੇ ਦੇਖੋ। ਦੱਸ ਦਵਾਂ, ਰਾਸ਼ਨ ਕਾਰਡ ਧਾਰਕਾਂ ਲਈ ਇੱਕ ਵੱਡੀ ਅਪੀਲ ਹੈ। ਜਿਨ੍ਹਾਂ ਰਾਸ਼ਨ ਕਾਰਡ ਧਾਰਕਾਂ ਨੇ E K Y C ਨਹੀਂ ਕਰਵਾਈ ਹੈ, ਉਹ ਜਲਦ ਤੋਂ ਜਲਦ ਆਪਣੇ ਰਾਸ਼ਨ ਕਾਰਡ ਵਾਲੇ ਡਿਪੂ ਜਾ ਕੇ ਆਪਣੇ ਰਾਸ਼ਨ ਕਾਰਡ ਦੀ E K Y C ਕਰਵਾ ਲਓ। ਜਿਨ੍ਹਾਂ ਨੇ E K Y C ਨਹੀਂ ਕਰਵਾਈ ਹੈ ਤਾਂ ਉਹਨਾਂ ਲਈ ਇੱਕ ਵੱਡੀ ਚੇਤਾਵਨੀ ਹੈ। ਉਹਨਾਂ ਨੂੰ ਸਰਕਾਰੀ ਰਾਸ਼ਨ ਮਿਲਣਾ ਬੰਦ ਹੋ ਜਾਏਗਾ ਤੇ ਰਾਸ਼ਨ ਕਾਰਡ ਤੋਂ ਉਹਨਾਂ ਦਾ ਨਾਮ ਕੱਟ ਹੋ ਜਾਏਗਾ। ਹਦਾਇਤਾਂ ਦੇ ਮੁਤਾਬਿਕ ਜਿਸ ਵਿਅਕਤੀ ਦਾ ਰਾਸ਼ਨ ਕਾਰਡ ਬਣਿਆ ਹੋਇਆ ਹੈ, ਉਹ ਆਪਣੇ ਸਮੂਹ ਪਰਿਵਾਰ ਮੈਂਬਰਾਂ ਦਾ ਆਪਣੇ ਡਿਪੂ ਜਾ ਕੇ E K Y C ਕਰਵਾ ਸਕਦੇ ਹਨ। ਜੇਕਰ ਉਹ ਕਿਸੇ ਹੋਰ ਸਟੇਟ ਜਾਂ ਜ਼ਿਲ੍ਹੇ ਵਿੱਚ ਕੰਮ ਕਰਦੇ ਹਨ ਤਾਂ ਉਹ ਆਪਣੇ ਇਲਾਕੇ ਦੇ ਨੇੜੇ ਡਿਪੂ ਜਾ ਕੇ E K Y C ਕਰਵਾ ਸਕਦੇ ਹਨ। ਜਿਸ ਤੋਂ ਇਲਾਵਾ ਬੱਚਿਆਂ ਤੇ ਬਜ਼ੁਰਗਾਂ ਦੇ ਮਸ਼ੀਨ ਵਿੱਚ ਅੰਗੂਠੇ ਨਹੀਂ ਲੱਗਦੇ ਤਾਂ ਉਹ ਆਪਣੇ ਸੁਵਿਧਾ ਸੈਂਟਰ ਜਾ ਕੇ ਆਧਾਰ ਕਾਰਡ ਨੂੰ ਅਪਡੇਟ ਕਰਵਾ ਕੇ ਆਪਣਾ E K Y C ਕਰਵਾ ਸਕਦੇ ਹਨ, ਜੋ ਭਵਿੱਖ ਵਿੱਚ ਕਦੇ ਰਾਸ਼ਨ ਲੈਣ ਲਈ ਕੋਈ ਤਕਲੀਫ ਨਾ ਹੋਵੇ। ਜਿਨ੍ਹਾਂ ਨੇ E K Y C ਕਰਵਾਈ ਹੋਵੇਗੀ, ਅੱਗੇ ਉਹਨਾਂ ਨੂੰ ਹੀ ਰਾਸ਼ਨ ਮਿਲੇਗਾ। ਇਸ ਲਈ ਪੂਰੀ ਸਾਵਧਾਨੀ ਨਾਲ ਤੁਸੀਂ ਇਹ ਕੰਮ ਕਰਵਾ ਸਕਦੇ ਹੋ, ਜੋ ਤੁਹਾਨੂੰ ਅੱਗੇ ਜਾ ਕੇ ਕੋਈ ਤਕਲੀਫ ਨਾ ਹੋਵੇ। ਇਸ ਨਾਲ ਤੁਹਾਨੂੰ ਹੀ ਵਧੀਆ ਸਹੂਲਤ ਮਿਲੇਗੀ।